ਸੋ ਪਟਿਆਲਾ ਨੇੜਲੇ ਪਿੰਡ ਈਸੇ ਮਾਜਰਾ ਦੇ ਵਿੱਚ ਇੱਕ ਵਾਰ ਫਿਰ ਤੋਂ ਤੇਂਦੂਏ ਕਾਰਨ ਪਿੰਡ ਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਤੇਂਦੂਏ ਦੇ ਘੁੰਮਣ ਕਰਕੇ ਕੰਮ ਕਰਨਾ ਵੀ ਔਖਾ ਹੋ ਰਿਹਾ ਹੈ। ਸੋ ਪਟਿਆਲਾ ਨੇੜਲੇ ਪਿੰਡ ਈਸੇ ਮਾਜਰਾ ਦੇ ਵਿੱਚ ਫਿਰ ਤੋਂ ਤੇਂਦੂਆ ਦੇਖਿਆ ਗਿਆ, ਜਿੱਥੇ ਕਿ ਪਿੰਡ ਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਹੈ, ਦਹਿਸ਼ਤ ਫੈਲੀ ਹੋਈ ਹੈ ਪੂਰੇ ਇਲਾਕੇ ਦੇ ਵਿੱਚ। ਤੇਂਦੂਏ ਦੇ ਘੁੰਮਣ ਦੇ ਕਰਕੇ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਔਖਾ ਹੋਇਆ ਪਿਆ। ਸੋ ਲੋਕਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਇਸ ਤੇਂਦੂਏ ਨੂੰ ਫੜਿਆ ਜਾਵੇ। ਸੋ ਇਸ ਤੇਂਦੂਏ ਕਾਰਨ ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਅਤੇ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਸਰ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਰੇਹੜੀ ਲਈ ਉਧਰੋਂ ਆ ਰਿਹਾ ਸੀ ਜੀ, ਉਹ ਮੁੰਡਾ ਉੱਥੇ ਡਰਿਆ ਖੜਾ ਸੀ ਤੇ ਮੈਂ ਉਹਨੂੰ ਕਿਹਾ ਵੀ ਕੀ ਹੋ ਗਿਆ, ਕਹਿੰਦਾ ਵੀ ਮੈਂ ਮੇਰੇ ਲਵੋ ਦੀ ਲੰਘਿਆ, ਕਹਿੰਦਾ ਲਵੋ ਦੀ ਲੰਘ ਕੇ ਉਹਦੇ ਨਾਲ ਠੇਕੇ ਦੇ ਉੱਪਰ ਦਰਖਤ ਸੀਗਾ ਉੱਥੇ, ਉਹਦੇ ਉੱਪਰ ਚੜ ਗਿਆ ਜੀ ਉਹ।
ਹਾਂ। ਹਾਂ, ਠੀਕ ਹੈ।
ਤੇ ਉਹ ਮੈਨੂੰ ਕਹਿੰਦਾ ਵੀ ਮੈਨੂੰ ਨਾਲ ਲੈ ਕੇ ਚੱਲ। ਮੈਂ ਉਸ ਤੋਂ ਜਦੇ ਉੱਥੋਂ ਵਗ ਗਿਆ ਜੀ।
ਹਾਂ।
ਤੇ ਮੇਰੇ ਲਈ ਬਾਅਦ ਚ ਵੀ ਉਹ ਮੁੰਡੇ ਨੇ, ਫਾਰਮ ਵਾਲੇ ਨੇ ਵੀਡੀਓ ਬਣਾਈ ਤੇ ਉਹ ਵੀਡੀਓ ਵੀ ਦੇਖੀ ਮੈंने, ਐਨ ਵੀ ਹੈਗਾ।
ਹਾਂ, ਬਿੱਲਾ ਲੱਗਦਾ ਜਾਂ ਵੱਡਾ ਸੀ ਉਦੋਂ?
ਬਿੱਲੇ ਤੋਂ ਬੜਾ ਜੀ।
ਹੂੰ।
ਹਾਂਜੀ, ਤੇ ਇਹ ਵੀਰ ਆਪਣੀ ਚੱਕੀ ਤੇ ਆਇਆ, ਇਹਨੇ ਵੀ ਦੱਸਿਆ ਵੀ ਕਹਿੰਦਾ ਆਪਣੇ ਇੱਥੇ ਖੇਤ 'ਚ ਪੈੜਾਂ ਨੇ।
ਹੂੰ।
ਤੇ ਹੁਣ ਅਸੀਂ ਉਹ ਤੁਹਾਨੂੰ ਤਾਂ ਹੀ ਦਿਖਾਉਣ ਆਏ ਸੀਗੇ ਵੀ ਉਹ ਦੇਖੋ।
ਤੇ ਹੁਣ ਮਣੀ ਰਾਤ ਨੂੰ ਇਕੱਲੇ ਨਹੀਂ ਜਾਂਦੇ ਤੁਸੀਂ?
ਨਾ ਜੀ, ਨਾ ਨਾ ਜੀ।
ਹੂੰ।
ਹਾਂ ਜੀ, ਇਕੱਲੇ ਡਰ ਲੱਗਦਾ ਜੀ ਵੀ ਕਿਤੇ ਉੱਤੇ ਗੰਨੇ ਦਾ ਇੱਕਾ ਉੱਤੋਂ ਵੀ ਨਾ ਨਿਕਲਿਆ ਹੋਵੇ ਜਾਂ ਖੇਤ 'ਚੋਂ ਕਿਸੇ ਪਾਸਿਓਂ, ਸੁੰਨੀ ਜਗ੍ਹਾ ਤੇ ਜ਼ਿਆਦਾ ਡਰ ਲੱਗਦਾ।